ਹੱਸ ਹੱਸ ਕੇ ਤੇ ਮੁਖੋਂ ਦੱਸ ਦੱਸ ਕੇ, ਹੱਸ ਹੱਸ ਕੇ ਤੇ ਮੁਖੋਂ ਦੱਸ ਦੱਸ ਕੇ, ਰਣ ਵੈਰੀ ਨੂੰ ਵਗਾਰਦਾ। ਅਣਖ ਆਣ ਤੇ ਧਰਮੀ ਉਤੋਂ ਖਾਲਸਾ ਹੱਸ ਹੱਸ ਜਾਨਾਂ ਵਾਰਦਾ, ਹੱਸ ਹੱਸ ਜਾਨਾਂ ਵਾਰਦਾ। ਇਹਨੂੰ ਸਾਜਿਆ ਹੈ ਪਿਤਾ ਦਸ਼ਮੇਸ਼ ਨੇ, ਇਹਦੇ ਸੰਗ ਅੰਗ ਸੰਗ ਗੁਰੂ ਜੀ ਹਮੇਸ਼ ਨੇ।
ਇਹਨੂੰ ਸਾਜਿਆ ਹੈ ਪਿਤਾ ਦਸ਼ਮੇਸ਼ ਨੇ, ਇਹਦੇ ਅੰਗ ਸੰਗ ਗੁਰੂ ਜੀ ਹਮੇਸ਼ ਨੇ।
ਇਹਨੂੰ ਸਾਜਿਆ ਹੈ ਪਿਤਾ ਦਸ਼ਮੇਸ਼ ਨੇ, ਇਹਦੇ ਅੰਗ ਸੰਗ ਗੁਰੂ ਜੀ ਹਮੇਸ਼ ਨੇ।
ਇਹਨੂੰ ਸਾਜਿਆ ਪਿਤਾ ਦਸ਼ਮੇਸ਼ ਨੇ, ਇਹਦੇ ਅੰਗ ਸੰਗ ਗੁਰੂ ਜੀ ਹਮੇਸ਼ ਨੇ।
ਸੀਸ ਤਲੀ ਉੱਤੇ ਆਪਣਾ ਟਿਕਾ ਕੇ, ਸੀਸ ਤਲੀ ਉੱਤੇ ਆਪਣਾ ਟਿਕਾ ਕੇ, ਰਾਖਾ ਬਣੇ ਦੁਖੀਆਂ ਦਾ। ਅਣਖ ਆਣ ਤੇ ਧਰਮ
ਉਤ ਖਾਲਸਾ ਹੱਸ ਹੱਸ ਜਾਨਾਂ ਵਾਰਦਾ,
ਹੱਸ ਹੱਸ ਜਾਨਾਂ ਵਾਰਦਾ। ਬਹਿ ਕੇ ਆਰੇ ਹੇਠਾਂ ਮੁਖੋਂ ਪੜ੍ਹੇ ਬਾਣੀਆਂ, ਚੜ੍ਹ ਚਰਖੜੀ ਤੇ ਮਾਣਦਾ ਜਵਾਨੀਆਂ।
ਬਹਿ ਕੇ ਆਰੇ ਬਹਿ ਕੇ ਆਰੇ ਹੇਠ ਮੁਖੋਂ ਪੜ੍ਹੇ ਬਾਣੀਆਂ, ਚੜ੍ਹ ਚਰਖੜੀ ਤੇ ਮਾਣਦਾ ਜਵਾਨੀਆਂ।
ਬਹਿ ਕੇ ਆਰੇ ਹੇਠਾਂ ਮੁਖੋਂ ਪੜ੍ਹੇ ਬਾਣੀਆਂ, ਚੜ੍ਹ ਚਰਖੜੀ ਤੇ ਮਾਣਦਾ ਜਵਾਨੀਆਂ।
ਬਹਿ ਕੇ ਆਰੇ ਹੇਠ ਮੁਖੋਂ ਪੜ੍ਹੇ ਬਾਣੀਆਂ, ਚੜ੍ਹ ਚਰਖੜੀ ਤੇ ਮਾਣਦਾ ਜਵਾਨੀਆਂ।
ਸਿਰੋਂ ਰੰਬੀ ਨਾਲ ਖੋਪਰ ਲੁਹਾ ਕੇ, ਸਿਰੋਂ ਰੰਬੀ ਨਾਲ ਖੋਪਰ ਲੁਹਾ ਕੇ, ਤਾਂ ਵੀ ਨਾ ਸਿਦਕ ਹਾਰਦਾ। ਅਣਖਿਆਨ ਤੇ ਧਰਮੀ ਉੱਤ ਖਾਲਸਾ, ਹੱਸ ਹੱਸ ਜਾਨਾਂ ਵਾਰਦਾ, ਹੱਸ ਹੱਸ ਜਾਨਾਂ ਵਾਰਦਾ। ਹੋ ਘਰ ਛੱਡ ਕੇ ਤੇ ਜੰਗਲਾਂ 'ਚ ਵਸਦਾ, ਘਰ ਛੱਡ ਕੇ ਤੇ ਜੰਗਲਾਂ 'ਚ ਵਸਦਾ, ਤੇ ਚਿਹਰੇ ਸ਼ਾਹੀ ਨਾ ਉਦਾਸੀ ਰਿਹਾ ਹੱਸਦਾ। ਘਰ ਛੱਡ ਕੇ ਤੇ ਜੰਗਲਾਂ 'ਚ ਵਸਦਾ, ਚਿਹਰੇ ਸ਼ਾਹੀ ਨਾ ਉਦਾਸੀ ਰਿਹਾ ਹੱਸਦਾ।
ਘਰ ਛੱਡ ਕੇ ਤੇ ਜੰਗਲਾਂ 'ਚ ਵਸਦਾ, ਚਿਹਰੇ ਛਾਈ ਨਾ ਉਦਾਸੀ ਫਿਰੇ ਹੱਸਦਾ।
ਘਰ ਛੱਡ ਕੇ ਤੇ ਜੰਗਲਾਂ 'ਚ ਵਸਦਾ, ਚਿਹਰੇ ਸ਼ਾਹੀ ਨਾ ਉਦਾਸੀ ਰਿਹਾ ਹੱਸਦਾ।
ਘਰ ਛੱਡ ਕੇ ਤੇ ਜੰਗਲਾਂ 'ਚ ਵਸਦਾ, ਚਿਹਰੇ ਛਾਈ ਨਾ ਉਦਾਸੀ ਫਿਰੇ ਹੱਸਦਾ।
ਰਾਜ ਕੋਮਲਾ ਕਰੇਗਾ ਸਾਰੇ ਜੱਗ ਤੇ,
ਰਾਜ ਕੋਮਲਾ ਕਰੇਗਾ ਸਾਰੇ ਜੱਗ ਤੇ,
ਜੋ ਉੱਚੀ ਉੱਚੀ ਨਾਅਰੇ ਮਾਰਦਾ। ਅਣਖਿਆਨ ਤੇ ਧਰਮੀ ਉੱਤ ਖਾਲਸਾ, ਹੱਸ ਹੱਸ ਜਾਨਾਂ ਵਾਰਦਾ, ਹੱਸ ਹੱਸ ਜਾਨਾਂ ਵਾਰਦਾ, ਹੱਸ ਹੱਸ ਜਾਨਾਂ ਵਾਰਦਾ।
ਸਰਬ ਸ਼ਕਤੀਵਾਨ ਨਾਮ ਬਾਣੀ ਦੇ ਬੋਹਿਥ ਹੈ। ਕਲਯੁਗ ਦੇ ਅਵਤਾਰ ਸਮਰੱਥ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਅੰਦਰ ਸਜ ਬੈਠੇ ਸਨਮਾਨਯੋਗ ਸਾਧ ਸੰਗਤ, ਹਾਜ਼ਰੀ ਦਰ ਪ੍ਰਵਾਨ ਕਰਨਾ। ਹਜ਼ੂਰ ਦੇ ਪਾਵਨ ਚਰਨਾਂ ਵਿੱਚ ਆਪਣੇ ਮਸਤਕ ਨੂੰ ਝੁਕਾ ਕੇ ਆਪਣੀ ਰਸਨਾ ਤੋਂ ਬੁਲੰਦ ਆਵਾਜ਼ ਅੰਦਰ ਕਹੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਡ ਭਾਗੇ ਹਾਂ, ਸਾਲਾਨਾ ਜੋੜ ਮੇਲੇ ਦੇ ਰੂਪ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਅੰਦਰ ਚੌਂਕੜੇ ਲਾ ਕੇ ਸੱਜ ਕੇ ਬੈਠੇ ਹਾਂ। ਸ਼ੁਰੂਆਤ ਹੋਏ ਦੀਵਾਨ ਤੋਂ ਲੈ ਕੇ ਹੁਣ ਤੱਕ ਆਪਨੇ ਇਲਾਹੀ ਬਾਣੀ ਦਾ ਕੀਰਤਨ, ਇਤਿਹਾਸ ਦੀਆਂ ਵਿਚਾਰਾਂ ਸਿੱਖ ਕੌਮ ਦੇ ਮਹਾਨ ਵਿਦਵਾਨ ਜਥਿਆਂ ਦੇ ਪਾਸੋਂ ਸਰਵਣ ਕੀਤੀਆਂ। ਮੇਰੇ ਤੋਂ ਪਹਿਲਾਂ ਹੁਣੇ ਹੁਣੇ ਸਟੇਜ ਉਤੇ ਗਿਆਨੀ ਕੁਲਦੀਪ ਸਿੰਘ ਜੀ ਖਾਪੜ ਖੇੜੀ ਮੇਰੇ ਬਰਖੁਰਦਾਰ ਆਪ ਜੀ ਦੇ ਪਾਵਨ ਚਰਨਾਂ ਅੰਦਰ ਇਤਿਹਾਸ ਦੀ ਵਾਰ ਅਰਜ਼ ਕਰ ਰਹੇ ਸਨ। ਆਪ ਨੇ ਸਰਵਣ ਕੀਤਾ ਹੈ। ਕੁਝ ਮਿੰਟਾਂ ਦਾ ਸਮਾਂ ਤੁਹਾਡੇ ਦਰਸ਼ਨਦਾਰੇ ਲਈ ਸਟੇਜ ਉੱਤੋਂ ਨਸੀਬ ਹੋਇਆ। ਮੈਂ ਅੱਜ ਇਸ ਸਟੇਜ ਉੱਤੋਂ ਇੰਨੇ ਮਿੰਟਾਂ ਦੇ ਸਮੇਂ ਅੰਦਰ ਇਤਿਹਾਸ ਦੀ ਦਾਸਤਾਨ ਅਰਜ਼ ਕਰਦੇ ਹਾਂ, ਮੇਰੇ ਵਾਸਤੇ ਤੁਹਾਡੇ ਵੱਲੋਂ ਦਿੱਤਾ ਹੋਇਆ ਬਹੁਤ ਵੱਡਾ ਬਲ ਹੋਵੇਗਾ। ਮੈਂ ਇੱਕ ਵਿਦਵਾਨ ਸ਼ਾਇਰ ਦੀਆਂ ਚਾਰ ਸਤਰਾਂ ਪੜ੍ਹੀਆਂ, ਉਹਨੇ ਭਾਈਏ ਦੇ ਰਿਸ਼ਤਿਆਂ ਦੇ ਬਾਰੇ ਉਹਦੇ ਅੰਦਰ ਜ਼ਿਕਰ ਕੀਤਾ। ਉਹ ਲਿਖਦਾ ਹੋਇਆ ਬੜੇ ਸੁੰਦਰ ਸ਼ਬਦ ਦੇ ਤਰੀਕਾ ਨਾਲ ਕਹਿੰਦਾ ਹੈ, ਮੈਂ ਆਪਣੀ ਕਲਮ ਨਾਲ ਵੀ ਦੋ ਸ਼ਬਦ ਲਿਖੇ ਹਨ। ਕਹਿੰਦੇ ਨੇ, ਭਾਈ ਮਰਨ ਤੇ ਜਾਂਦੀਆਂ ਭੱਜ ਬਾਹਾਂ, ਭਾਈਆਂ ਜਿਹਾ ਨਹੀਂ ਜੱਗ ਤੇ ਸਾਕ ਕੋਈ। ਸਤਿਕਾਰਯੋਗ ਸਾਧ ਸੰਗਤ, ਮੈਂ ਆਪਣੇ ਵੱਡੇ ਜਿਗਰੇ ਨੂੰ ਕਰਕੇ ਇਹ 30 ਮਿੰਟ ਦਾ ਸਮਾਂ ਜੋ ਪ੍ਰਬੰਧਕ ਜਨਾਂ ਕੋਲੋਂ ਮੈਂ ਮੰਗ ਕੇ ਲਿਆ ਹੈ, ਮੈਂ ਤੁਹਾਡੇ ਦਰਸ਼ਨਦਾਰੇ ਕਰਕੇ ਤੁਹਾਡੇ ਕੋਲ ਖਿਮਾ ਮੰਗਣੀ ਹੈ, ਕਿਉਂਕਿ ਇਸ 12 ਤਰੀਕ ਨੂੰ ਮੇਰੇ ਵੱਡੇ ਭਾਈ ਸਰੀਰਕ ਤੌਰ ਤੇ ਸਾਨੂੰ ਵਿਛੋੜਾ ਦੇ ਗਏ ਔਰ ਕੱਲ੍ਹ ਨੂੰ ਉਹਨਾਂ ਦਾ ਅਖੰਡ ਪਾਠ ਸਾਹਿਬ ਦਾ ਭੋਗ ਪੈਣਾ ਹੈ। ਮੈਂ ਫਿਰ ਵੀ ਪ੍ਰਬੰਧਕ ਜਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਬਾਬਾ ਮਨਜਿੰਦਰ ਸਿੰਘ ਸਾਹਿਬ ਜੀ ਦਾ, ਸਰਦਾਰ ਕਸ਼ਮੀਰ ਸਿੰਘ ਸਾਹਿਬ ਜੀ ਆਰਾਂ ਦਾ, ਔਰ ਜਿਨ੍ਹਾਂ ਨੇ ਤੁਹਾਡੇ ਦਰਸ਼ਨਦਾਰੇ ਵਾਸਤੇ ਸਮਾਂ ਕੀਤਾ। ਅਰਦਾਸ ਕਰਿਓ, ਮੈਂ ਸਟੇਜ ਉੱਤੇ ਆਪਣੇ ਸਮੇਂ ਅੰਦਰ ਇਤਿਹਾਸ ਦੀ ਦਾਸਤਾਨ ਤੁਹਾਡੇ ਪਾਵਨ ਚਰਨਾਂ ਵਿੱਚ ਅਰਜ਼ ਕਰਦੇ ਹਾਂ। ਦੁੱਖ ਬੜਾ ਹੈ, ਸਟੇਜ ਉੱਤੇ ਬੋਲਿਆ ਨਹੀਂ ਜਾ ਰਿਹਾ। ਪਹਿਲਾਂ ਸੋਚਿਆ ਸੀ ਮਨ ਅੰਦਰ ਕਿ ਮੈਂ ਆਪਣੇ ਸਮੇਂ ਨੂੰ ਕੈਂਸਲ ਕਰਦੇ ਹਾਂ, ਮੁੜ ਕੇ ਸੋਚਿਆ ਇਸ਼ਤਿਹਾਰ ਵਿੱਚ ਨਾਂ ਦਿੱਤਾ ਹੈ, ਕਈਆਂ ਸਾਲਾਂ ਤੋਂ ਤੁਹਾਡੇ ਨਾਲ ਬਣੀ ਹੋਈ ਸਾਂਝ ਟੁੱਟ ਜਾਏਗੀ, ਇਸ ਲਈ ਮੈਂ ਦਰਸ਼ਨਦਾਰ ਕਰਨ ਵਾਸਤੇ ਆਇਆ ਹਾਂ। ਮੈਂ ਇੱਕ ਦੋ ਨਗਮਾ ਲੈਕਚਰ ਨਹੀਂ ਦੇਣਾ, ਆਪਣੇ ਸਾਥੀਆਂ ਕੋਲੋਂ ਕਹਾ ਕੇ ਤੁਹਾਡੇ ਚਰਨਾਂ ਵਿੱਚ ਹਾਜ਼ਰੀ ਲਵਾ ਕੇ ਤੁਹਾਡੇ ਕੋਲੋਂ ਖਿਮਾ ਮੰਗ ਲੈਣਾ ਹੈ। ਮੈਂ ਫਿਰ ਵੀ ਪ੍ਰਬੰਧਕ ਜਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।